ਉੱਥੋਂ ਹੋ ਕੇ ਆ ਰਹੇ ਆ ਜੀ। ਇਹਦੇ ਤਿੰਨੋਂ ਪਾਸੇ ਪਾਕਿਸਤਾਨ ਹੈ ਔਰ ਸਿਰਫ ਇੱਕ ਪਾਸੇ ਚੜ੍ਹਦਾ ਪੰਜਾਬ ਹੈ, ਬਾਕੀ ਲਹਿੰਦਾ ਪੰਜਾਬ ਹੈ। ਆ ਜਿੱਧਰ ਥੋੜੀ ਦੂਰ ਦੂਰ ਤੱਕ ਨਿਗਾਹ ਜਾਏਗੀ, ਤੁਹਾਨੂੰ ਸਾਰੇ ਪਾਸੇ ਪਾਣੀ ਪਾਣੀ ਨਜ਼ਰ ਆਉਂਦਾ ਜੀ। ਇਹ ਪਿੰਡ ਤਿੰਨ ਸਾਈਡਾਂ ਤੋਂ ਤਾਂ ਇਹ ਪਾਕਿਸਤਾਨ ਨਾਲ ਘਿਰਿਆ ਹੋਇਆ, ਬਟ ਚਾਰੋਂ ਹੀ ਪਾਸੇ ਜਿਹੜਾ ਹੈਗਾ ਉਹ ਪਾਣੀ ਨਾਲ ਘਿਰਿਆ ਹੋਇਆ। ਸੋ ਮੈਂ ਆ ਕੇ ਧਰਾਤਲ ਤੇ ਜੋ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ, ਮੈਂ ਹਾਲਾਤ ਦੇਖੇ ਆ ਆਪਣੀਆਂ ਅੱਖਾਂ ਦੇ ਨਾਲ। ਜਿਹੜੀਆਂ ਇਹਨਾਂ ਦੀਆਂ ਲੋੜਾਂ ਸੀ, ਉਹ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਹਦਾਇਤਾਂ ਕੀਤੀਆਂ ਵੀ ਇਹਨਾਂ ਨੂੰ ਸੁੱਕਾ ਰਾਸ਼ਨ, ਮਵੇਸ਼ੀਆਂ ਵਾਸਤੇ ਜਿਹੜੀ ਇਹਨਾਂ ਨੂੰ ਜਿਹੜਾ ਹੈਗਾ ਉਹ ਖਲ ਚਾਹੀਦੀ ਆ ਔਰ ਜਿਹੜਾ ਸਾਈਲੇਜ ਜਿਹਨੂੰ ਅਸੀਂ ਕਹਿੰਦੇ ਆ ਚਾਰਾ ਚਾਹੀਦਾ, ਉਹ ਸਾਰਾ ਇਹਨਾਂ ਨੂੰ ਸ਼ਾਮ ਤੱਕ ਪਹੁੰਚਾਇਆ ਜਾਵੇ। ਮੇਰੇ ਆਉਣ ਦਾ ਮਕਸਦ ਇਹ ਹੈ ਵੀ ਮੈਨੂੰ ਦੱਸੋ ਪਿੰਡ 'ਚ ਆਪਾਂ ਨੂੰ ਕਿਹੜੀ ਚੀਜ਼ ਦੀ ਲੋੜ ਆ? ਮਵੇਸ਼ੀਆਂ ਲਈ ਚਾਰਾ ਹੈਗਾ?
ਹਾਂਜੀ ਜੀ, ਮੱਝਾਂ ਵਾਸਤੇ ਚਾਰਾ ਅੱਗੇ ਜੀ ਅਸੀਂ ਲਿਆਂਦੇ ਪਏ ਆਂ।
ਕਿੱਥੋਂ?
ਐਮਐਲਏ ਸਾਹਿਬ ਦੇ ਰਹੇ ਆ ਜੀ।
ਅੱਛਾ, ਇੱਥੋਂ ਜਾਂਦਾ ਜੀ? ਹਾਂ।
ਹਾਂ, ਨਹੀਂ, ਟਰੈਕਟਰ ਅਸੀਂ ਜ਼ਿਆਦੇ ਲੈ ਜਾਈਏ।
ਤੂੜੀ ਹੈਗੀ ਆ?
ਹਾਂਜੀ, ਤੂੜੀ ਹੈਗੀ ਹੈ।
ਜੇ ਖਲ ਦੇ ਦਈਏ ਤਾਂ ਕੰਮ ਬਣ ਜਾਊਗਾ ਜੀ।
ਹਾਂਜੀ, ਹਾਂ, ਫੀਡ
ਉਹਦੇ 'ਚ ਮਿਕਸ ਕਰਕੇ, ਫੀਡ ਕਰਕੇ ਨਾ।
ਸਰ, ਗੱਲ ਇਹ ਹੈ ਜੀ ਸਾਨੂੰ ਗੱਲ ਹੈ ਜੀ, ਫੀਡ ਇੱਧਰ ਦੇ ਦਿਓ।
ਉਹ ਮੈਂ ਕਰਦਾ ਜੀ।
ਮੰਨ ਕੇ ਚਲੋ ਜਿਵੇਂ ਇੱਧਰ ਅਸੀਂ ਪਾਣੀ 'ਚ ਬੈਠੇ ਆਂ, ਜਿਹੜੇ ਪਿੱਛੇ ਬੈਠੇ ਆ ਇੱਧਰ ਸਾਡੇ, ਉਹਨਾਂ ਦੇ ਵੀ ਖੇਤੀਆਂ ਅੱਗੇ ਹੈਗੀਆਂ ਨੇ।
ਹਾਂ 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 ਉਹ ਕਿੱਥੇ ਆ ਜੀ?
ਉਹ ਵੀ ਡੁੱਬੇ ਪਏ ਨੇ ਸਮਝ ਲਓ। ਉਹ
ਮੁਹਾਰ ਖੀਵਾ ਪਿੰਡ ਤੇ।
ਮੁਹਾਰ ਖੀਵਾ ਦੇ ਕੋਈ ਨਹੀਂ ਜਿਹੜੇ
ਰੇਤੇ ਵਾਲੀ ਨਾਲ ਢਾਣੀ ਆ ਗਈ।
ਰੇਤੇ ਵਾਲੀ ਢਾਣੀ ਉਹ ਮੁਹਾਰ ਜਮਸ਼ੇਰ 'ਚ ਪੈਂਦੀ ਹੈ ਜੀ।
ਤੁਹਾਨੂੰ ਸਾਰਿਆਂ ਦਾ ਤੁਸੀਂ ਬਣਾ ਕੇ ਦੱਸੋ ਨਾ, ਆਪਾਂ ਸਾਰਿਆਂ ਨੂੰ ਦੇਵਾਂਗੇ।
ਜੀ, ਸਾਰਿਆਂ ਦੀ ਖੇਤੀ ਇੱਧਰ ਜਿੰਨੇ ਵੀ ਸਾਡੇ ਹਾਂਜੀ।
ਪੀਣ ਵਾਲੇ ਪਾਣੀ ਦਾ? ਪੀਣ ਵਾਲੇ ਪਾਣੀ ਦਾ ਕੀ ਹਾਲ ਹੈ?
ਪੀਣ ਵਾਲਾ ਪਾਣੀ ਜੀ ਵਧੀਆ ਜੀ।
ਠੀਕ ਹੈ।
ਹਾਂ ਜੀ, ਆਰਓ ਹੈ ਜੀ।
ਹਾਂ, ਉਹ ਟੈਂਕਰ ਲਾ ਦਿਓ ਇਹਨਾਂ ਨੂੰ। ਇਹ ਆਪਣੇ ਤੁਸੀਂ ਨਾ ਟੈਂਕੀ ਜਿੰਨੇ ਮਰਜ਼ੀ। ਸਰਪੰਚ ਸਾਹਿਬ ਕਿੱਥੇ ਗਏ?
ਸਰਪੰਚ ਸਾਹਿਬ।
ਸਰਪੰਚ ਸਾਹਿਬ, ਤੁਹਾਡੇ ਖਲ ਵੀ ਆ ਜਾਏਗੀ ਜੀ। ਮੇਰੀ ਡੀਸੀ ਮੈਡਮ ਨਾਲ ਗੱਲ ਹੋ ਗਈ ਹੈ ਤੇ ਪਾਣੀ ਵੀ ਤੁਸੀਂ ਬੰਦੇ ਵੀ ਵਰਤ ਸਕਦੇ ਹੋ, ਸਾਫ਼ ਪਾਣੀ ਦਿਆਂਗੇ ਟੈਂਕਰ। ਠੀਕ ਹੈ ਮੈਡਮ, ਇਹ ਦੋ ਤਿੰਨ ਚੀਜ਼ਾਂ ਹੈਗੀਆਂ ਇਹਨਾਂ ਦੀਆਂ, ਕਰਵਾ ਦਿਓ ਜੀ। ਹਾਂ, ਠੀਕ ਹੈ ਜੀ, ਓਕੇ। ਤੁਹਾਡੇ ਲਈ ਭਾਈ ਰਾਸ਼ਨ ਵੀ ਆ ਰਿਹਾ ਤੇ ਜਿਹੜੇ ਆਪਣੇ ਮਵੇਸ਼ੀ ਆ, ਦੁਧਾਰੂ ਪਸ਼ੂ ਆ, ਉਹਨਾਂ ਵਾਸਤੇ ਜਿਹੜੀ ਖਲ ਵੀ ਆ ਰਹੀ ਹੈ ਤੇ ਉਹਨਾਂ ਵਾਸਤੇ ਇੱਕ ਅਚਾਰ ਹੁੰਦਾ, ਉਹ ਵੀ ਆ ਰਿਹਾ ਜੀ। ਠੀਕ ਹੈ ਜੀ। ਹੋਰ ਦੱਸੋ, ਜਿਹੜੇ ਦਵਾਈਆਂ ਆਣਗੀਆਂ, ਡਾਕਟਰ ਦੂਜੇ ਵੀ ਆਣਗੇ, ਬੰਦਿਆਂ ਦੇ ਵੀ ਤੇ ਉਹਨਾਂ ਦੇ ਵੀ ਆਣਗੇ। ਸਾਰਾ ਕੁਝ ਭੇਜਾਂਗੇ ਬਾਅਦ ਵਿੱਚ। ਤੁਹਾਡੇ ਨਾਲ ਸਾਰੇ ਖੜ੍ਹੇ ਆ। ਤੁਹਾਡੇ ਜਿਹੜੇ ਦੂਜੇ ਮਸਲੇ ਆ ਨਾ ਜੀ, ਤੁਹਾਨੂੰ ਕੰਪਨਸੇਸ਼ਨ ਨਹੀਂ ਮਿਲਦੀ, ਤੁਹਾਡੇ ਨਾਂ ਤੇ ਰਜਿਸਟਰੀ ਹੋਵੇ, ਉਹ ਵੀ ਕਰਵਾਉਂਦੇ ਆ ਜੀ। ਠੀਕ ਹੈ, ਇਹ ਸਾਰਾ ਕੁਝ ਮੈਂ ਲਿਖ ਕੇ ਲਿਜਾ ਰਿਹਾ ਜੀ, ਕਰਾਂਗੇ। ਠੀਕ ਹੈ। ਜਿਹੜੀ ਕਿਹੜੀ ਦਿੱਕਤ ਹੈ ਤੁਹਾਨੂੰ ਇਸ ਵੇਲੇ ਜਿਹੜੀ ਇਹਦੀ ਆ? ਬਾਕੀ ਤਾਂ ਲੰਬਾ ਕਰਾਂਗੇ ਹੱਲ। ਸੜਕ ਵੀ ਠੀਕ।
ਤੇ ਹੀ ਹੈ ਵੀ ਸਾਡਾ ਪਸ਼ੂਆਂ ਦਾ ਚਾਰਾ ਕੋਈ ਨਹੀਂ, ਚਲ ਆਪ ਤਾਂ ਅਸੀਂ ਖਾਈ ਜਾਂਦੇ।
ਤੂੜੀ ਹੈਗੀ ਆ?
ਹਾਂ, ਤੂੜੀ ਹੈਗੀ ਹੈ।
ਉਹਦੇ ਵਾਸਤੇ ਤੁਹਾਨੂੰ ਉਹ ਖਲ ਦੇ ਰਹੇ ਅਸੀਂ ਮਾਰਕਫੈੱਡ ਦੀ, ਉਹਦੇ ਚ ਮਿਕਸ ਕਰਕੇ ਉਹ ਡੰਗਰ ਖੁਸ਼ ਫੀਡ ਪਹੁੰਚਾ ਦਿੰਦੇ ਹਾਂ ਜੀ, ਠੀਕ ਹੈ।
ਫੀਡ ਪਹੁੰਚਾ ਦਿੰਦੇ।
ਫੀਡ ਤੁਹਾਡੇ ਅੱਜ ਪਹੁੰਚ ਜਾਏਗੀ ਜੀ।
ਇੱਕ ਇਹ ਆ ਲਾਂਘਾ ਟੱਪ ਸਾਨੂੰ ਔਖਾ ਹੈ ਜੀ ਜਿਹੜਾ ਅਸੀਂ
ਆਪਾਂ ਇੱਕ ਬੇੜੀ ਦਾ ਕਰਾ ਦਿੰਦੇ ਹਾਂ।
ਬੇੜੀ ਦਾ ਬੰਦੋਬਸਤ ਕਰਾ ਦਿੰਦੇ ਹਾਂ।
ਉਹ ਜਿਹੜੀ ਮੋਟਰ ਬੋਟ ਕਰਾ ਦਈਏ।
ਬਸ ਇਹ ਵੀ ਬੇੜੀ ਤੇ ਜਾ ਸਕੀ ਜੇ ਕੋਈ ਕਿਸੇ ਜਾਣਾ ਹੀ ਹੁੰਦਾ, ਜ਼ਰੂਰੀ ਹੋ ਹੀ ਸਕਦਾ ਹੈ ਵੀ, ਹੋਰ ਅੱਗੇ ਪਿੱਛੇ ਤਾਂ ਅਸੀਂ ਚੱਲ ਟਾਈਮ ਪਾਸ।
ਆਪਣੇ ਪਿੰਡ 'ਚ ਕੋਈ ਆਸ਼ਾ ਵਰਕਰ ਹੈਗੀ ਇੱਥੇ?
ਕਰਾ ਹੀ ਦਈਏ ਆਪਾਂ।
ਹਾਂਜੀ ਸਰ, ਆਸ਼ਾ ਵਰਕਰ ਨਹੀਂ ਸਰ, ਦੂਜੀ ਬੇੜੀ ਚੱਲੇ।
ਨਹੀਂ, ਪਿੰਡ 'ਚ ਹੈਗੀ? ਕੌਣ ਹੈ ਆਸ਼ਾ?
ਦੂਜੀ ਸਰ ਚੱਪੂ ਵਾਲੀ ਬੇੜੀ ਹੈਗੀ ਸਰ, ਆਪਾਂ ਉਹ ਸਰ, ਆਪਾਂ ਦੋ
ਅੱਛਾ।
ਅੱਜ ਐਂਬੂਲੈਂਸ ਅੱਗੇ ਨਹੀਂ ਨਾ ਆਉਂਦੇ।
ਨਹੀਂ, ਐਂਬੂਲੈਂਸ ਤਾਂ ਠੀਕ ਹੈ।
ਤਾਂ ਕਿ ਇੱਕ ਐਮਰਜੈਂਸੀ ਸਾਰਾ ਟਾਈਮ।
ਦੋ ਬੇੜੀਆਂ ਦੇ ਦਈਏ ਇੱਥੇ।
ਦੋ ਦੇ ਦਿੰਦੇ ਹਾਂ।
ਦੋ ਦੇ ਦਿੰਦੇ ਹਾਂ, ਦੋ ਬੇੜੀਆਂ ਦੇ ਦਿੰਦੇ ਹਾਂ। ਹੋਰ ਦੱਸੋ।
ਕਿਉਂਕਿ ਇਹ ਟਾਹਣੀ ਜਿਹੜੀ ਪਹਿਲਾਂ ਟਰਾਲੀ ਰੋਕੀ, ਇੱਥੋਂ ਲੈ ਬੇੜੀ ਇੱਧਰ ਇੱਧਰ ਚਾਹੀਦੀ।
ਨਹੀਂ ਨਹੀਂ, ਬੇੜੀ ਦੇ ਦਿੰਦੇ ਜੀ, ਦੇ ਦਿੰਦੇ ਹਾਂ। ਦੱਸ ਦੱਸ, ਜੋ ਤੂੰ ਕਹੇਂਗੀ ਕਰਾਂਗੇ, ਦੱਸ, ਹੁਕਮ ਕਰ।
ਕੋਈ ਸੁੱਕੀ ਫੀਡ ਹੋਵੇ।
ਉਹ ਸੁੱਕੀ ਫੀਡ ਆ ਰਹੀ ਹੈ ਜੀ, ਮਾਰਕਫੈੱਡ ਦੀ ਫੀਡ ਅੱਜ ਪਹੁੰਚ ਜਾਏਗੀ ਜੀ। ਠੀਕ ਹੈ ਜੀ।
ਹਾਂਜੀ ਸਰ, ਕਿਹਾ ਤਾਂ ਜੀ, ਕੱਲ੍ਹ ਹੀ ਆਰਡਰ ਕਰਤਾ।